Sheetal Angural ਜਿਹੜੇ ਨੇ ਵੋਟ ਪਾਉਣ ਤੋਂ ਬਾਅਦ ਪਹੁੰਚੇ। ਸ਼ੀਤਲ ਜੀ, ਵੋਟ ਪਾ ਕੇ ਪਹੁੰਚੇ ਹੋ, ਹਾਲਾਤ ਕਿਸ ਤਰ੍ਹਾਂ ਦੇ ਸੀਗੇ ਔਰ ਕੀ ਲੋਕਾਂ ਨੂੰ ਅਪੀਲ ਕਰਦੇ ਹੋ?
ਹਾਲਾਤ ਬਹੁਤ ਬੁਰੇ ਹੈ ਜੀ। ਅੱਜ ਮੇਰਾ ਮਨ ਫੇਰ ਬਹੁਤ ਭਾਵੁਕ ਹੈ। ਲੋਕਾਂ ਨੂੰ ਇਹੀ ਅਪੀਲ ਕਰ ਰਿਹਾ ਕਿ ਮੈਂ ਸੱਚ ਝੂਠ ਦੀ ਲੜਾਈ ਲੜ ਰਿਹਾ। ਅੱਜ ਇੱਕ ਕੈਂਡੀਡੇਟ ਵੋਟ ਪਾਉਣ ਆਇਆ, 11:30 ਦਾ ਮੈਂ ਟਾਈਮ ਸੀ ਵੋਟ ਪਾਉਣ ਦਾ, ਤੇ 11:05 ਦੇ ਉੱਤੇ ਮੇਰੇ ਫੋਨ ਤੇ ਧਮਕੀ ਆ ਰਹੀ ਹੈ ਕਿ ਤੈਨੂੰ ਤੇਰੇ ਪਰਿਵਾਰ ਨੂੰ ਮਾਰ ਦਿਆਂਗੇ। ਮੇਰੇ ਪਰਿਵਾਰ ਨੂੰ ਕੌਣ ਸੇਫ ਕਰੇਗਾ? ਇਹ ਸਰਕਾਰ, ਜਿਹੜੀ ਸਰਕਾਰ ਹੈ ਵੀ ਕੈਂਡੀਡੇਟ ਨੂੰ ਮਰਵਾਉਣਾ ਚਾਹੁੰਦੀ ਹੈ। ਕਿ ਕਿਸ ਕਰਕੇ? ਕਿ ਮੈਂ ਸੱਚ ਝੂਠ ਦੀ ਲੜਾਈ ਲੜ ਰਿਹਾ। ਇੱਕ ਬਹੁਤ ਗੰਦੀ ਲੈਂਗੁਏਜ ਬੋਲ ਰਿਹਾ, ਮੈਂ ਇਹ ਕੱਢ ਨਹੀਂ ਸਕਦਾ।
ਆਡੀਓ ਜ਼ਿਕਰ ਕੀ ਸੀ ਅਸਲ ਦੇ ਵਿੱਚ?
ਇੱਕ ਦੋ ਲਾਈਨ ਮੈਂ ਜਿਹੜੇ ਉਹਨਾਂ ਦੇ ਲਫ਼ਜ਼ ਸੁਣਾ ਦਿੱਤੇ ਆ ਕਿ ਉਹ ਕੀ ਕਹਿ ਰਿਹਾ। ਅੱਜ ਪਬਲਿਕ ਨੂੰ ਮੈਂ ਇਹੀ ਬੇਨਤੀ ਕਰਾਂਗਾ ਕਿ ਵੋਟ ਪਾਉਣ ਜ਼ਰੂਰ ਜਾਓ। ਸੱਚ ਝੂਠ ਦੀ ਜਿਹੜੀ ਲੜਾਈ ਤੁਸੀਂ ਫੈਸਲਾ ਕਰਨਾ ਹੈ, ਕਿਉਂਕਿ ਅੱਜ ਲੋਕਾਂ ਨੂੰ ਡਰਾਇਆ ਜਾ ਰਿਹਾ 200 ਰੁਪਏ ਰਾਸ਼ਨ ਦੇ ਲਈ, ਸ਼ਰਾਬ ਦੀ ਬੋਤਲ ਦੇ ਲਈ, ਇੱਕ ਸੂਟ ਦੇ ਲਈ ਲੋਕਾਂ ਦੀ ਵੋਟ ਨਹੀਂ ਖਰੀਦ ਸਕਦੇ। ਮੇਰੇ ਲੋਕ ਬਕਾਊ ਨਹੀਂ ਹੈ। Jalandhar West ਦੇ ਲੋਕ ਕੋਈ ਬਕਾਊ ਨਹੀਂ ਹੈ। ਇਹ ਲੋਕ ਮੇਰੇ ਲੋਕਾਂ ਨੂੰ ਰਾਸ਼ਨ ਦੇ ਕੇ, ਸੂਟ ਦੇ ਕੇ ਉਹਨਾਂ ਦੀ ਵੋਟ ਨਹੀਂ ਲੈ ਸਕਦੇ, ਕਿਉਂਕਿ ਮੇਰੇ ਲੋਕਾਂ ਦੀ ਕਰੋੜਾਂ ਰੁਪਈਆ ਕੀਮਤ ਹੈ ਮੇਰੇ ਲੋਕਾਂ ਦੀ। ਮੈਂ ਆਪਣੇ ਲੋਕਾਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਤੁਸੀਂ ਹੋ ਮੇਰੇ ਨਾਲ ਬਸ। ਅੱਜ Jalandhar West ਦੇ ਜਿਹੜੇ ਲੋਕ ਹੈ, ਉਹੀ ਮੇਰਾ ਸਹਾਰਾ ਹੈ। ਅੱਜ ਮੇਰੇ ਨਾਲ ਸਰਕਾਰ ਮੇਰੇ ਖਿਲਾਫ, ਅੱਜ ਪੁਲਿਸ ਮੇਰੇ ਖਿਲਾਫ, ਅੱਜ ਸਰਕਾਰੀ ਤੰਤਰ ਮੰਤਰ ਮੇਰੇ ਖਿਲਾਫ, ਸਿਰਫ ਤੇ ਸਿਰਫ ਮੇਰੇ ਲੋਕ ਮੇਰੇ ਨਾਲ ਹੈ। ਉਹਨਾਂ ਕਰਕੇ ਅੱਜ ਮੈਂ ਖੜਾ ਹਾਂ। ਮੈਂ ਬੈਕਫੁੱਟ ਤੇ ਨਹੀਂ ਜਾ ਰਿਹਾ, ਤੇ ਕਿਉਂ ਨਹੀਂ ਜਾ ਰਿਹਾ? ਆਪਣੇ ਲੋਕਾਂ ਦੇ ਕਰਕੇ।
ਪੁਲਿਸ ਦੀਆਂ ਤੁਸੀਂ ਜ਼ਿਕਰ ਕਰ ਰਹੇ, ਤਿੰਨ ਗੱਡੀਆਂ ਸਵੇਰ ਤੋਂ ਮੇਰੇ ਨਾਲ ਘੁੰਮ ਰਹੇ,
ਉਹ ਦੇਖੋ ਮੇਰੇ ਨਾਲ ਲੱਗੀਆਂ, ਡਰਾ ਰਹੇ ਮੈਨੂੰ, ਮੇਰੇ ਨਾਲ ਲਾਈਆਂ ਪਈਆਂ।
ਕੀ ਕਹਿੰਦੇ ਕੀ ਹੈ ਕਿ ਡਰਾ ਕਿੱਦਾਂ ਰਹੀਆਂ, ਕੀ ਕਹਿੰਦੇ?
ਜਿੰਨੇ ਜੋ ਕੁਝ ਸਰਕਾਰ ਕਰ ਸਕਦੀ ਹੈ, ਅੱਜ ਲੋਕਾਂ ਨੂੰ ਡਰਾ ਰਹੇ ਕਿ ਵੋਟ ਨਾ ਪਾਉਣ ਜਾਈਓ। ਨਮਸਤੇ ਜੀ। ਵੋਟ ਪਾਏ, ਵੋਟ ਪਾਏ,
ਇਹ ਵੀ ਜ਼ਿਕਰ ਸੀ ਵੀ ਕਹਿੰਦੇ ਬੂਥਾਂ ਤੋਂ ਵੀ ਧਮਕਾ ਕੇ ਉਠਾਇਆ ਜਾ ਰਿਹਾ,
ਬਿਲਕੁਲ
ਸਵੇਰ ਤੋਂ ਲਗਾਤਾਰ ਧਮਕੀਆਂ ਦਾ ਸਿਲਸਿਲਾ ਜਾਰੀ ਹੈ।
ਬੂਥਾਂ ਤੋਂ ਵੀ ਉਠਾਇਆ ਜਾ ਰਿਹਾ ਧਮਕੀਆਂ।
ਭਾਈ, ਬਹੁਤ ਬੁਰੇ ਹਾਲਾਤ ਹੈ। ਮੈਨੂੰ ਪਲੀਜ਼, ਮੇਰਾ ਮਨ ਬਹੁਤ ਦੁਖੀ ਹੈ, ਬਹੁਤ ਦੁਖੀ ਹੈ।
ਤਾਂ ਬਿਲਕੁਲ ਸਿੱਧੇ ਤੌਰ ਦੇ ਉੱਪਰ ਇਹ ਵੀ ਕਿਹਾ ਗਿਆ ਕਿ ਵੋਟ ਜਿਹੜੀ ਹੈਗੀ ਆ ਉਹ ਪਾਇਆ ਹੈ। ਤਾਂ ਸਿੱਧੇ ਤੌਰ ਦੇ ਉੱਪਰ ਇਹੀ ਹੈ ਕਿ ਪਹਿਲਾਂ ਉਠਾਇਆ ਜਾ ਰਿਹਾ ਔਰ ਧਮਕੀਆਂ ਜਿਹੜੀਆਂ ਲਗਾਤਾਰ ਦਿੱਤੀਆਂ ਜਾ ਰਹੀਆਂ। ਕੈਮਰਾ ਪਰਸਨ ਪਵਨ ਦੇ ਨਾਲ ਮਨਜੋਤ ਸਿੰਘ ਕੰਗ, dainiksavera ਟੀਵੀ, ਜਲੰਧਰ। Sheetal Angural ਜਿਹੜੇ ਨੇ ਵੋਟ ਪਾਉਣ ਤੋਂ ਬਾਅਦ ਪਹੁੰਚੇ। ਸ਼ੀਤਲ ਜੀ, ਵੋਟ ਪਾ ਕੇ ਪਹੁੰਚੇ ਹੋ, ਹਾਲਾਤ ਕਿਸ ਤਰ੍ਹਾਂ ਦੇ ਸੀਗੇ ਔਰ ਕੀ ਲੋਕਾਂ ਨੂੰ ਅਪੀਲ ਕਰਦੇ ਹੋ?
ਹਾਲਾਤ ਬਹੁਤ ਬੁਰੇ ਹੈ ਜੀ। ਅੱਜ ਮੇਰਾ ਮਨ ਫੇਰ ਬਹੁਤ ਭਾਵੁਕ ਹੈ। ਲੋਕਾਂ ਨੂੰ ਇਹੀ ਅਪੀਲ ਕਰ ਰਿਹਾ ਕਿ ਮੈਂ ਸੱਚ ਝੂਠ ਦੀ ਲੜਾਈ ਲੜ ਰਿਹਾ। ਅੱਜ ਇੱਕ ਕੈਂਡੀਡੇਟ ਵੋਟ ਪਾਉਣ ਆਇਆ, 11:30 ਦਾ ਮੈਂ ਟਾਈਮ ਸੀ ਵੋਟ ਪਾਉਣ ਦਾ, ਤੇ 11:05 ਦੇ ਉੱਤੇ ਮੇਰੇ ਫੋਨ ਤੇ ਧਮਕੀ ਆ ਰਹੀ ਹੈ ਕਿ ਤੈਨੂੰ ਤੇਰੇ ਪਰਿਵਾਰ ਨੂੰ ਮਾਰ ਦਿਆਂਗੇ। ਮੇਰੇ ਪਰਿਵਾਰ ਨੂੰ ਕੌਣ ਸੇਫ ਕਰੇਗਾ? ਇਹ ਸਰਕਾਰ, ਜਿਹੜੀ ਸਰਕਾਰ ਹੈ ਵੀ ਕੈਂਡੀਡੇਟ ਨੂੰ ਮਰਵਾਉਣਾ ਚਾਹੁੰਦੀ ਹੈ। ਕਿ ਕਿਸ ਕਰਕੇ? ਕਿ ਮੈਂ ਸੱਚ ਝੂਠ ਦੀ ਲੜਾਈ ਲੜ ਰਿਹਾ। ਇੱਕ ਬਹੁਤ ਗੰਦੀ ਲੈਂਗੁਏਜ ਬੋਲ ਰਿਹਾ, ਮੈਂ ਇਹ ਕੱਢ ਨਹੀਂ ਸਕਦਾ।
ਆਡੀਓ ਜ਼ਿਕਰ ਕੀ ਸੀ ਅਸਲ ਦੇ ਵਿੱਚ?
ਇੱਕ ਦੋ ਲਾਈਨ ਮੈਂ ਜਿਹੜੇ ਉਹਨਾਂ ਦੇ ਲਫ਼ਜ਼ ਸੁਣਾ ਦਿੱਤੇ ਆ ਕਿ ਉਹ ਕੀ ਕਹਿ ਰਿਹਾ। ਅੱਜ ਪਬਲਿਕ ਨੂੰ ਮੈਂ ਇਹੀ ਬੇਨਤੀ ਕਰਾਂਗਾ ਕਿ ਵੋਟ ਪਾਉਣ ਜ਼ਰੂਰ ਜਾਓ। ਸੱਚ ਝੂਠ ਦੀ ਜਿਹੜੀ ਲੜਾਈ ਤੁਸੀਂ ਫੈਸਲਾ ਕਰਨਾ ਹੈ, ਕਿਉਂਕਿ ਅੱਜ ਲੋਕਾਂ ਨੂੰ ਡਰਾਇਆ ਜਾ ਰਿਹਾ 200 ਰੁਪਏ ਰਾਸ਼ਨ ਦੇ ਲਈ, ਸ਼ਰਾਬ ਦੀ ਬੋਤਲ ਦੇ ਲਈ, ਇੱਕ ਸੂਟ ਦੇ ਲਈ ਲੋਕਾਂ ਦੀ ਵੋਟ ਨਹੀਂ ਖਰੀਦ ਸਕਦੇ। ਮੇਰੇ ਲੋਕ ਬਕਾਊ ਨਹੀਂ ਹੈ। Jalandhar West ਦੇ ਲੋਕ ਕੋਈ ਬਕਾਊ ਨਹੀਂ ਹੈ। ਇਹ ਲੋਕ ਮੇਰੇ ਲੋਕਾਂ ਨੂੰ ਰਾਸ਼ਨ ਦੇ ਕੇ, ਸੂਟ ਦੇ ਕੇ ਉਹਨਾਂ ਦੀ ਵੋਟ ਨਹੀਂ ਲੈ ਸਕਦੇ, ਕਿਉਂਕਿ ਮੇਰੇ ਲੋਕਾਂ ਦੀ ਕਰੋੜਾਂ ਰੁਪਈਆ ਕੀਮਤ ਹੈ ਮੇਰੇ ਲੋਕਾਂ ਦੀ। ਮੈਂ ਆਪਣੇ ਲੋਕਾਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਤੁਸੀਂ ਹੋ ਮੇਰੇ ਨਾਲ ਬਸ। ਅੱਜ Jalandhar West ਦੇ ਜਿਹੜੇ ਲੋਕ ਹੈ, ਉਹੀ ਮੇਰਾ ਸਹਾਰਾ ਹੈ। ਅੱਜ ਮੇਰੇ ਨਾਲ ਸਰਕਾਰ ਮੇਰੇ ਖਿਲਾਫ, ਅੱਜ ਪੁਲਿਸ ਮੇਰੇ ਖਿਲਾਫ, ਅੱਜ ਸਰਕਾਰੀ ਤੰਤਰ ਮੰਤਰ ਮੇਰੇ ਖਿਲਾਫ, ਸਿਰਫ ਤੇ ਸਿਰਫ ਮੇਰੇ ਲੋਕ ਮੇਰੇ ਨਾਲ ਹੈ। ਉਹਨਾਂ ਕਰਕੇ ਅੱਜ ਮੈਂ ਖੜਾ ਹਾਂ। ਮੈਂ ਬੈਕਫੁੱਟ ਤੇ ਨਹੀਂ ਜਾ ਰਿਹਾ ਤੇ ਕਿਉਂ ਨਹੀਂ ਜਾ ਰਿਹਾ? ਆਪਣੇ ਲੋਕਾਂ ਦੇ ਕਰਕੇ।
ਪੁਲਿਸ ਦੀਆਂ ਤੁਸੀਂ ਜ਼ਿਕਰ ਕਰ ਰਹੇ, ਤਿੰਨ ਗੱਡੀਆਂ ਸਵੇਰ ਤੋਂ ਮੇਰੇ ਨਾਲ ਘੁੰਮ
ਉਹ ਦੇਖੋ ਮੇਰੇ ਨਾਲ ਲੱਗੀਆਂ, ਡਰਾ ਰਹੇ ਮੈਨੂੰ, ਮੇਰੇ ਨਾਲ ਲਾਈਆਂ ਪਈਆਂ।
ਕੀ ਕਹਿੰਦੇ ਕੀ ਹੈ ਕਿ ਡਰਾ ਕਿੱਦਾਂ ਰਹੀਆਂ, ਕੀ ਕਹਿੰਦੇ?
ਜਿੰਨੇ ਕੁ ਜੋ ਕੁਝ ਸਰਕਾਰ ਕਰ ਸਕਦੀ ਹੈ, ਅੱਜ ਲੋਕਾਂ ਨੂੰ ਡਰਾ ਰਹੇ ਕਿ ਵੋਟ ਨਾ ਪਾਉਣ ਜਾਈਓ। ਨਮਸਤੇ ਜੀ। ਵੋਟ ਪਾਏ, ਵੋਟ ਪਾਏ।
ਇਹ ਵੀ ਜ਼ਿਕਰ ਸੀ ਵੀ ਕਹਿੰਦੇ ਬੂਥਾਂ ਤੋਂ ਵੀ ਧਮਕਾ ਕੇ ਉਠਾਇਆ ਜਾ ਰਿਹਾ।
ਤਾਂ Sheetal Angural ਨੂੰ ਸਵੇਰ ਤੋਂ ਲਗਾਤਾਰ ਧਮਕੀਆਂ ਦਾ ਸਿਲਸਿਲਾ ਜਾਰੀ ਹੈ।
ਬਿਲਕੁਲ
ਬੂਥਾਂ ਤੋਂ ਵੀ ਉਠਾਇਆ ਜਾ ਰਿਹਾ ਧਮਕੀਆਂ।
ਭਾਈ, ਬਹੁਤ ਬੁਰੇ ਹਾਲਾਤ ਹੈ ਮੇਰੇ, ਪਲੀਜ਼ ਮੇਰਾ ਮਨ ਬਹੁਤ ਦੁਖੀ ਹੈ, ਬਹੁਤ ਦੁਖੀ ਹੈ।
ਤਾਂ ਬਿਲਕੁਲ ਸਿੱਧੇ ਤੌਰ ਦੇ ਉੱਪਰ ਇਹ ਵੀ ਕਿਹਾ ਗਿਆ ਕਿ ਵੋਟ ਜਿਹੜੀ ਹੈਗੀ ਆ ਉਹ ਪਾਇਆ ਹੈ।
ਤਾਂ ਅੱਜ Sheetal ਵੱਲੋਂ ਕਿਹਾ ਗਿਆ ਕਿ ਫਿਰ ਤੋਂ
ਤਾਂ ਸਿੱਧੇ ਤੌਰ ਦੇ ਉੱਪਰ ਇਹੀ ਹੈ ਕਿ ਪਹਿਲਾਂ ਉਠਾਇਆ ਜਾ ਰਿਹਾ ਔਰ ਧਮਕੀਆਂ ਜਿਹੜੀਆਂ ਲਗਾਤਾਰ ਦਿੱਤੀਆਂ ਜਾ ਰਹੀਆਂ। ਕੈਮਰਾ ਪਰਸਨ ਪਵਨ ਦੇ ਨਾਲ ਮਨਜੋਤ ਸਿੰਘ ਕੰਗ, dainiksavera TV, Jalandhar.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।